بسم اللہ الرحمن الرحیم شروع اللہ تعالی دے نام تو جو بڑا مہربان تے نہایت رحم کرن والا ہے۔ اج عید الازادہ تہوار ہے اور مکہ شریف چ اج دے دن جڑا ہے حج دی نماز جڑی ہے او پوری دنیا دے مسلماناں نے ادا کیتی ہے۔ اج دی عید نو اسی عام سبان چ قربانی دی عید وی کہندے ہیں۔ اس عید دے موقع تے اللہ تعالی دے نبی حضرت ابراہیم وں خدا دے حکم دے مطابق جے اپنا بیٹا قربان کرن دے لیے او تیار ہو گئے۔ ਤੇ ਅੱਲਾਹ ਤਾਲਾ ਨੂੰ ਉਹਨਾਂ ਦੀ ਇਹ ਅਦਾ ਪਸੰਦ ਆਈ ਕਿ ਇਹਨਾਂ ਨੇ ਮੇਰੇ ਹੁਕਮ ਨੂੰ ਮੰਨਿਆ ਔਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਇ ਜਾਂਦੀ ਇਹ ਈਦ ਦਾ ਅਸਲ ਜਿਹੜਾ ਸੁਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ ਔਰ ਕੁਰਬਾਨੀ ਸਿਰਫ ਇਹ ਨਹੀਂ ਕਿ ਤੁਸੀਂ ਜਾਨਵਰ ਦੀ ਦਿਨੇ ਹੋ ਕੁਰਾਨ ਸ਼ਰੀਫ ਚ ਲਿਖਿਆ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਜੋ ਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ ਬਲਕਿ ਤੁਹਾਡੀ ਨੀਅਤ ਪਹੁੰਚਦੀ ਤੁਹਾਡੀ ਨੀਅਤ ਹੈ ਕਿਦਾਂ ਦੀ ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ ਹੁੰਦਾ ਫਿੱਦੀਆ ਹੈ ਅਸਲ ਕੁਰਬਾਨੀ ਤਾਂ ਤੁਹਾਡੇ ਆਪਣੇ ਮિજાਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਨਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ ਕਿ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਦੇ ਸਕਦੇ ਹੋ ਕੀ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ ਈਦ ਦੇ ਦਿਨ ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਹੈ ਉਹ ਸਮਝਿਆ ਜਾਂਦਾ ਹੈ ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ ਤੁਹਾਡੇ ਵੱਲੋਂ ਦਿੱਤੇ ਕਿ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ ਖੁਦਾ ਦੇ ਨਜ਼ਦੀਕ ਅਹਿਮੀਅਤ ਨਹੀਂ ਰੱਖਦੀ ਤੇ ਇਹ ਅੱਜ ਦੀ ਈਦ ਦਾ ਸੁਨੇਹਾ ਖਾਸ ਕਰਕੇ ਭਾਰਤ ਦੀ ਚੰਗੀ ਆਜ਼ਾਦੀ ਤੋਂ ਮੁਸਲਮਾਨਾ ਵੱਲੋਂ ਜਿਹੜੀਆਂ ਬੜੀਆਂ ਕੁਰਬਾਨੀਆਂ ਹੈ ਜਿਨ੍ਹਾਂ ਚ ਲਾ ਤਾਦਾਦ ਲੋਕਾਂ ਦੀਆਂ ਜੇਲਾਂ ਦੀ ਸਜ਼ਾਵਾਂ ਫਾਂਸੀਆਂ ਦੇ ਫੰਦੇ ਉਹ ਵੀ ਜਿਹੜਾ ਜਜ਼ਬਾ ਸਾਨੂੰ ਮਿਲਿਆ ਉਹ ਹਜ਼ਰਤ ਮੁਹੰਮਦ ਸਾਹਿਬ ਨੇ ਕੁਰਬਾਨੀ ਦੀ Eid ਦੇ ਜ਼ਰੀਏ ਸਾਨੂੰ ਉਹ ਜਜ਼ਬਾ ਜਿਹੜਾ ਉਹ منتقل ਕੀਤਾ ਹੈ ਕਿ ਆਪਣੇ ਦੇਸ਼ ਨੂੰ ਸਮਰਪਿਤ ਹੋਣ ਦੀ ਵੀ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਅੱਜ ਦੀ Eid ਸਾਨੂੰ ਇਹ ਸਨੇਹਾ ਦਿੰਦੀ ਹੈ ਕਿ ਸਾਡੇ ਦੇਸ਼ ਨੂੰ ਸਾਡੀ ਮਿੱਟੀ ਨੂੰ ਸਾਡੇ ਵਤਨ ਨੂੰ ਅਗਰ ਕਦੀ ਸਾਡੀ ਜ਼ਰੂਰਤ ਪਵੇਗੀ ਤੇ ਅਸੀਂ ਕੁਰਬਾਨੀ ਦੇਣ ਵਾਲਿਆਂ ਚ ਪਹਿਲੇ ਲਾਈਨ ਦੇ ਵਿੱਚ ਖੜੇ ਹੋਵਾਂਗੇ ਔਰ ਆਪਣੇ ਮੁਲਕ ਦੇ ਲਈ ਆਪਣੇ ਵਤਨ ਲਈ ਆਪਣੇ ਸਮਾਜ ਲਈ ਕੁਰਬਾਨੀ ਦੇਣ ਤੋਂ ਕਦੀ ਵੀ ਪਿੱਛੇ ਨਹੀਂ ਹਟਾਂਗੇ ਇਸ ਮੌਕੇ ਤੇ ਮੈਂ ਸਮੂਹ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਪੂਰੀ ਭਾਰਤ ਦੇ ਵਿੱਚ ਵਸਦੇ ਲੋਕਾਂ ਨੂੰ Eid ਦੀਆਂ ਮੁਬਾਰਕਾਂ ਦਿੰਦਾ ਹਾਂ ਜੀ ਐਮਐਸ ਸਾਵਾਜ ਜੀ ਅੱਜ ਦਾ ਇਹ ਪਵਿੱਤਰ ਦਿਹਾੜਾ Eid ਦਾ ਫਰੀਦगंज ਜੰਮਾ ਮਸਜਿਦ ਦੇ ਵਿੱਚ ਅਸੀਂ Eid ਦਾ ਦਿਹਾੜਾ ਮਨਾਇਆ ਵਾ ਔਰ ਸਾਰੇ ਮੁਸਲਮ ਭਾਈਚਾਰੇ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁबारकबाद ਦਿੰਨੇ ਆ ਮੇਰੇ ਨਾਲ ਲੁਧਿਆਣੇ ਦੇ ਮਹਿਰ ਪ੍ਰਿੰਸੀਪਲ ਮੈਡਮ ਇੰਦਰਜੀਤ ਕੌਰ ਜੀ ਔਰ ਸਾਰੇ ਅਸੀਂ ਅੱਜ ਭਾਈਚਾਰਾ ਰਲ ਕੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਸਲਮ ਭਾਈਚਾਰੇ ਨੂੰ ਮੁबारकबाद ਦਿੰਨੇ ਆ ਉੱਥੇ ਅੱਲਾਹ ਤਾਲਾ ਅੱਗੇ ਅਰਦਾਸ ਕੀਤੀ ਹੈ ਕਿ ਸਾਰਿਆਂ ਦਾ ਸਾਡਾ ਜਿਹੜਾ ਇਹ ਭਾਈਚਾਰਾ ਇਸੇ ਤਰ੍ਹਾਂ ਹੀ ਬਣਾ ਕੇ ਰੱਖੇ ਅੱਲਾਹ ਤਾਲਾ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਸਾਰਿਆਂ ਨੂੰ ਇਸ ਗੱਲ ਦੀ ਅੱਜ ਅੱਲਾਹ ਤਾਲਾ ਵੱਲੋਂ ਜਿਹੜਾ ਮੈਸੇਜ ਆ ਇਹੀ ਆ ਵੀ ਜਿਹੜਾ ਸਾਡਾ ਗੁਲਦਸਤਾ ਇਹਨੂੰ ਹੋਰ ਖੂਬਸੂਰਤ ਬਣਾ ਕੇ ਅਸੀਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਣੇ ਸ਼ਹਿਰ ਨੂੰ ਔਰ ਆਪਣੇ ਪੰਜਾਬ ਨੂੰ ਔਰ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਮੁਸਲਮ ਭਾਈਚਾਰੇ ਨੂੰ Eid ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ